ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਇੱਕ ਜਿਹੜੀ ਉਹ ਐਂਡ ਤੇ ਜਿਹੜੀ ਗਾਂ ਬੱਝੀ, ਉਹਦੇ ਮਗਰ ਵੱਛੀ ਬੜੀ ਖੂਬਸੂਰਤ ਆ, ਚੰਗੇ ਟੀਕੇ ਦੀ ਵੱਛੀ ਆ ਉਹਦੇ ਮਗਰ, ਤੇ ਬਾਕੀ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਜੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਮਾਲ ਹੁਣ ਪੂਰਾ ਕੰਮ ਖਿੱਚ ਕੇ ਰੱਖਿਆ ਕਿ ਪੂਰਾ ਫੇਰ?
ਹਾਂ, ਇਦਾਂ ਹੀ ਚੱਲੀ ਜਾਂਦਾ ਜੇ ਜਿਹਦੇ ਕਰਮਾਂ 'ਚ ਜਾਈ ਜਾਂਦੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦੇ ਇੱਕ ਵਾਰੀ
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਪਹਿਲਾਂ ਝੋਟੀਆਂ ਵਿਖਾ ਦਈਏ ਫਿਰ?
ਚਲੋ ਝੋਟੀਆਂ ਵਿਖਾ ਦਿਓ ਕੋਈ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਸੂਈ ਸਵਾਈ ਜੇ?
ਹਾਂਜੀ ਹਾਂਜੀ, ਸਹੀ।
ਅੱਜ ਲਗਭਗ ਸਾਰੀਆਂ ਝੋਟੀਆਂ ਸੂਈਆਂ ਹੀ ਆ ਹਨਾ?
ਹਾਂਜੀ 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 ਹਾਂਜੀ।
ਉਦਣ ਸਾਰੀਆਂ ਗੱਭਣਾਂ ਪਾਈਆਂ ਸੀ।
ਹਾਂਜੀ ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆ, ਕਿੰਨਾ ਸੂਆ ਸੂਈ ਜੇ?
ਇਹਦਾ ਵੀਰ ਜੀ ਪਹਿਲਾ ਸੂਆ ਜੇ, ਚਾਰ ਦੰਦ ਕੱਟੀ ਜੀ, ਪਲੂਣ ਹੈ ਜੀ।
ਠੀਕ ਆ, ਠੀਕ ਆ।
ਇਹ ਕੱਲ ਮਨੇਰੇ ਦੋ ਵਜੇ ਸੂਈ ਸੀ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਖੂਬਸੂਰਤ ਕਾਫੀ ਹੈ ਜਿਹੜੀ, ਤੇ ਕੱਦ ਕਾਠ ਵੀ ਚਲੋ ਚੰਗਾ, ਸੋਹਣੀ ਝੋਟੀ ਆ।
ਬਹੁਤ ਵੱਡੀ ਝੋਟੀ ਆ ਵੇਖੋ। ਮੈਂ ਕਹਿੰਦਾ ਕੋਠੇ ਜਿੱਡੀ ਝੋਟੀ ਆ ਪਹਿਲਣ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਆ?
ਦੁੱਧ ਵੇਖੋ ਦਸ ਕੱਢ ਜੇ, ਅੱਠ ਕੱਢ ਜੇ, ਨੌ ਕੱਢ ਜੇ, ਮੈਂ ਬਹੁਤਾ ਨਹੀਂ ਕਹਿੰਦਾ, ਗਿਆਰਾਂ ਵੀ ਕੱਢ ਸਕਦੀ ਹੈ, ਪਰ ਸੇਵਾ ਦਾ ਦੁੱਧ ਆ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦਸ ਕੁ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਹੁਣ ਪਹਿਲਣ ਆ ਇਹ, ਹਲੇ ਆਪਾਂ ਕਿਹੜੀ ਚੋ ਕੇ ਵੇਖੀ ਪਹਿਲੇ ਸੂਏ ਹਨਾ,
ਹਾਂਜੀ ਹਾਂਜੀ। ਬਾਕੀ ਇਹ ਆ ਵੀ ਚਲੋ ਝੋਟੀ ਸੋਹਣੀ ਆ, ਕਿੱਲੇ ਤੇ ਬੱਝੀ ਵੀ ਸੋਹਣੀ ਲੱਗਦੀ ਆ।
ਜਿੰਨੀ ਕੋ ਸੇਵਾ ਕਰ ਲਈ।
ਬਾਕੀ ਚੰਗੇ ਕੱਦ ਕਾਠ 'ਚ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ ਜਿਹੜੇ। ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀ ਜੀ ਵੇਖ ਲਓ ਲੱਖ ਰੁਪਏ ਝੋਟੀ ਵਿਕ ਜਾਂਦੀ ਆ, ਪਰ ਆਪਾਂ ਮੁੱਲ ਅੱਸੀ ਹਜ਼ਾਰ ਕਰਦੇ ਦਾ।
ਹਾਂਜੀ। ਅੱਛਾ, ਛੋਟ ਕਰ ਦਈਏ ਵਿੱਚੋਂ?
ਹਾਂਜੀ ਹਾਂਜੀ। ਪੰਜ ਹਜ਼ਾਰ ਦੀ, ਪਝੱਤਰ ਦੀ ਹਾਂ ਨਾ ਝੋਟੀ ਦੇ।
ਅੱਛਾ, ਪੰਜ ਹਜ਼ਾਰ ਹੀ, ਪਝੱਤਰ ਹਜ਼ਾਰ ਦੀ ਝੋਟੀ ਜਿਹੜੀ ਦੇ ਦੇਣੀ ਹੈ।
ਵੇਖ ਲਓ
ਚੰਗੇ ਕੱਦ ਕਾਠ 'ਚ ਤੇ ਚੰਗੇ ਪਿੱਠ ਪੁੜੇ 'ਚ ਆ।
ਬੜੀ ਵਧੀਆ ਇਹ ਬੱਚੀ ਆ ਪਹਿਲਣ।
ਤੇ ਪਹਿਲਾ ਸੂਆ ਹੈ ਜੇ, ਤਾਜੀ ਸੂਈ ਆ।
ਹਾਂਜੀ ਹਾਂਜੀ।
ਬੱਚਾ ਕਿਹੜਾ ਜਿਹਦਾ?
ਬੱਚਾ ਇਹੋ ਜਿਹਾ ਮੈਨੂੰ ਲੱਗਦਾ ਕਟਾ ਕੱਟਾ ਕੱਟੀ ਆ।
ਬੱਚਾ ਆਹੀ ਜੇ।
ਕੱਟਾ
ਆਹ ਕੱਟਾ ਜਿਹਦਾ ਜਿਹੜਾ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੇ ਹੁਣ ਆਹ ਜਿਹੜੀ ਆ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀਰ ਜੀ ਪਰਸੋਂ ਦੀ ਸੂਈ ਜੇ। ਇਹ ਵੀ ਵੇਖ ਲਓ ਲੱਪੇ ਲੁੱਪੇ ਦੀ ਅਜੇ ਮੱਝ।
ਅੱਛਾ,
ਇਹਨੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ।
ਤੇ ਇਹ ਕਿੰਨਾ ਚਵਾਈ ਜਾਊਗਾ?
ਪਿਛਲੇ ਸੂਏ ਮੱਝ ਨੇ ਗਿਆਰਾਂ ਕਿਲੋ ਦੁੱਧ ਦਿੱਤਾ। ਭਾਵੇਂ ਕੋਈ ਮੀਨੀ ਲਾ ਲੇ, ਭਾਵੇਂ ਕੋਈ ਭੋਡੀ ਲਾ ਲੇ। ਸਿੰਘ ਕਿਸੇ ਨੇ ਦਗਾਏ ਆ ਕਿਤੇ ਕੱਟੀ ਨਿੱਕੀ ਦੇ ਤੇ ਮਾੜੇ ਮੋਟੇ ਪੁੰਗਰ ਪਏ ਆ।
ਠੀਕ ਹੈ, ਉਹ ਫੁੱਟ ਗਏ ਆ ਥੋੜੇ ਹਨਾ।
ਹਾਂ ਹਾਂ, ਚੰਗੀ ਤਰ੍ਹਾਂ ਨਹੀਂ ਡਾਕਟਰ ਕੋ ਹੋਏ ਤੇ ਕੱਢ ਦੋ ਬਾਹਰ ਕੋਈ ਨੀ।
ਠੀਕ ਹੈ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੇਖੋ, ਇਹ ਵੀ ਉਹ ਗਿਆਰਾਂ ਕੱਢ ਜੇ, ਬਾਰਾਂ ਕੱਢ ਜੇ, ਦਸ ਕੱਢ ਜੇ, ਸੇਵਾ ਦਾ ਦਸ ਤੋਂ ਉਹਦਾ ਉੱਪਰ ਹੀ ਆਊਗੀ।
ਠੀਕ, ਦਸ ਬਾਰਾਂ ਜਿਹੜਾ ਦੁੱਧ ਕੱਢੇ।
ਚਵਾਈ ਬੜੀ ਪੋਲੀ ਆ ਤੇ ਕਿਉਂਕਿ ਮੱਝ ਹੁਣ ਤੁਹਾਨੂੰ ਪਤਾ ਤੀਜੇ ਸੂਏ, ਇਹਨੂੰ ਕੱਢਣਾ ਚਾਹੀਦਾ ਦਸ ਕਿਲੋ ਦੁੱਧ ਤਿਆਰ।
ਠੀਕ ਹੈ ਜੀ। ਬਾਕੀ ਜੇ ਟਾਈਮ ਦੁਪਹਿਰ ਦਾ ਬਾਰਾਂ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੈ, ਕੋਈ ਸਾਢੇ ਗਿਆਰਾਂ ਬਾਰਾਂ ਵਜੇ ਦਾ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦੇ ਅੰਦਾਜ਼ੇ ਲਾਵੇ। ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰ ਲੂਗੀ। ਲੈ ਜਾਓ ਜੀ। ਬਾਕੀ ਚੰਗੇ ਕੱਦ ਕਾਠ ਦੀ ਹੈ ਵੀ।
ਹਾਂ, ਇਹਦੀ ਜਿੱਡੀ ਮਹੀਂ ਆ, ਜੇ ਕਿਤੇ ਪੂਰੀ ਭਰੀ ਹੋਵੇ। ਹਾਂ,
ਤੇ
ਤੇ ਇਹ ਵੀ ਬੜੀ ਲੰਮੀ।
ਵੇਖ ਲੈ ਇੰਨਾ ਤੱਕ ਪਰਲਾ।
ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੇਖ ਲਓ ਵੀਰ ਜੀ, ਬੇਲ ਬੂਲ ਦੀ ਗੱਡੀ ਲੰਮੀ, ਪਾਣੀ ਪੀਣਾ ਇਹਨੇ ਬਾਅਦ ਚ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਬੇਲ ਵੀ ਚੰਗੀ ਆ,
ਕੱਟਾ ਹੀ ਇਹਦੇ ਮਗਰ ਕੱਟੀ
ਪੂਰੀ ਮਹੀਂ ਆ।
ਤੇ ਇਹ ਆ ਕਿ ਤਾਜ਼ੀ ਸੂਈ ਹੋਣ ਕਰਕੇ ਥੋੜੀ ਲੱਪੇ ਜਿਹਾ।
ਲੱਪੇ ਜਿਹਾ। ਬੇਲ ਬੂਲ ਦੀ ਬੜੀ ਲੰਮੀ ਆ। ਇਹ ਵੀਰ ਜੀ ਸੱਤਰ ਹਜ਼ਾਰ ਮੁੱਲ ਇਹਦਾ, ਪੈਂਹਠ ਦੀ ਹਾਂ ਨਾ ਦੇ ਦੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਛੋਟ ਛਾਟ ਹੋ ਜੂਗੀ ਵਿੱਚ।
ਇਹ ਆ ਕਿ ਜੇ ਮੱਝਾਂ ਤਾਜ਼ੀਆਂ ਸੂਈਆਂ ਦੁੱਧ ਤੇ ਆਉਣੀਆਂ ਵਾ।
ਤਾਜ਼ੀਆਂ ਤਾਜ਼ੀਆਂ ਦੁੱਧ ਤੇ ਆਉਣੀਆਂ ਜੇ।
ਠੀਕ ਹੈ। ਤੇ ਹੁਣ ਆਹ ਝੋਟੀ ਦਾ ਸੂਆ ਕਿੰਨਵਾਂ ਜੇ?
ਹਾਂਜੀ ਹਾਂਜੀ, ਇਹ ਝੋਟੀ ਦਾ ਸੂਆ ਪਹਿਲਾ ਵਾ।
ਪਹਿਲਾ ਹੀ ਸੂਆ ਹੈ।
ਹਾਂਜੀ ਹਾਂਜੀ, ਪਹਿਲਾ ਸੂਆ। ਇਹ ਥੱਲੇ ਨੌਂ ਕਿਲੋ ਦੁੱਧ ਤਿਆਰ ਹੈ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਵੀਹ ਪੰਜੀ ਦਿਨ।
ਅੱਛਾ, ਠੀਕ।
ਉਹ ਬੱਚਾ ਜੀ।
ਕੱਟਾ ਕੱਟੀ ਜੇ?
ਹਾਂਜੀ ਹਾਂਜੀ ਹਾਂਜੀ, ਕੱਟਾ ਕੱਟਾ ਹੀ ਇਹਦਾ ਵੀ।
ਇਹਦੇ ਮਗਰ ਵੀ ਕੱਟਾ ਹੀ ਆ। ਚਲੋ ਤੋਰ ਦੋ ਫਿਰ ਇਹਨਾਂ ਨੂੰ।
ਇਹ ਵੀ ਕੱਟੀ, ਪਰ ਥਣ ਚਵਾਈ ਬੜੀ ਇੱਕ ਨਾ ਇਹ ਦੁੱਧ ਤੇ ਆਈ ਆ ਨਾ, ਉਹ ਦੁੱਧ ਤੇ ਆਉਣੀਆਂ ਜੇ ਦੋ ਦੋ ਤਿੰਨ ਤਿੰਨ ਦਿਨ ਦੀਆਂ ਸੂਈਆਂ।
ਠੀਕ ਹੈ, ਇਹ ਜਿੰਨਾ ਕਰਨਾ ਸੀ ਇਹ ਕਰ ਗਈ ਆ।
ਹਾਂ ਹਾਂਜੀ ਹਾਂਜੀ, ਕੋਈ ਕਿਲੋ ਖੰਡ ਅੱਧੇ ਕਿਲੋ ਦਾ ਫਰਕ ਪੈ ਸਕਦਾ, ਨੌਂ ਕਿਲੋ ਹੈਗਾ।
ਕੋਈ ਜਾ ਕੇ ਜੇ ਕੋਈ ਸਾਂਭ ਵੱਧ ਕਰ ਲੂਗਾ ਤੇ ਕੋਈ ਕਿਲੋ ਵੱਧ ਸਕਦੀ ਆ, ਨਹੀਂ ਤੇ ਘੱਟ ਵੀ ਸਕਦੀ ਹੈ।
ਖਾਣ ਖੂਨ ਬੜਾ ਵੀ ਸੋਹਣਾ ਲੱਗਾ।
ਨੌ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ, ਸੂਆ ਪਹਿਲਾਂ ਹੀ ਆ। ਚਲੋ ਲੈ ਜਾਓ ਜੀ।
ਨਾ ਨਾ, ਉਹ ਖਰਚੇ ਆਏ ਹੈਗੇ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਇਹ ਝੋਟੀ ਜਿਹੜੀ ਉਦਾਂ ਦੇ ਵੀ ਸੱਤਰ ਹਜ਼ਾਰ ਦੀ ਆ।
ਹਾਂਜੀ,
ਚਲੋ ਦੁੱਧ ਤੇ ਵੀ ਆਈ ਆ, ਉਹ ਵੀਹ ਦਿਨ ਹੋ ਗਏ ਸੂਈ ਨੂੰ, ਆਪਾਂ ਇਹ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ। ਤੇ ਦੁੱਧ ਨੌ ਕਿਲੋ ਘਰੋਂ ਚਵਾ ਦੋਗੇ ਹਨਾ?
ਹਾਂਜੀ ਹਾਂਜੀ, ਨੌਂ ਕਿਲੋ ਚਵਾ ਕੇ ਦੇਵਾਂਗੇ ਵੀਰ ਜੀ।
ਤੇ ਇਹਦਾ ਬੱਚਾ ਅੱਜ?
ਦੁੱਧ ਹੈਗਾ ਜੇ ਦੱਸਿਓ ਉਹਨਾਂ ਦਾ ਕਿਉਂ ਨੌਂ ਨੌਂ ਕਿਲੋ ਦੱਸਤਾ ਉਹਨਾਂ ਦਾ ਸਾਰਾ ਪਾ।
ਠੀਕ ਹੈ। ਤੇ ਆਹ ਬੱਚਾ ਹੁਣ ਜਿਹੜੀ ਮੱਝ ਵਿਖਾਉਣੀ ਉਹਦਾ ਜੇ?
ਹਾਂਜੀ ਹਾਂਜੀ, ਇਹ ਕੱਟੀ ਉਹਦੀ ਨਹੀਂ, ਇਹ ਕੱਟੀ ਜਿਹੜੀ ਆ ਦੋ ਨੰਬਰ ਵਾਲੀ ਦੀ।
ਇਹ ਕੱਟੀ ਹੈ ਵੀ ਤਾਜ਼ੀ ਆ। ਇਹ ਦੋ ਨੰਬਰ ਵਾਲੀ ਦੀ ਕੱਟੀ ਆ ਜਿਹੜੀ, ਤੇ ਹੁਣ ਜਿਹੜੀ ਵਿਖਾਉਣੀ ਆ ਉਹਦਾ ਬੱਚਾ ਵਾ, ਉਹਦੀ ਕੱਟੀ ਆ।
ਹਾਂਜੀ, ਮੀਨੀ ਦੀ ਉਹਦੀ ਵੀ ਕੱਟੀ ਆ। ਦੋਵਾਂ ਦੇ ਕੱਟੇ, ਦੋਵਾਂ ਦੀਆਂ ਕੱਟੀਆਂ ਜੀ।
ਦੋ ਕੱਟੀਆਂ ਤੇ ਦੋ ਕੱਟੇ ਆ। ਮੀਨੀ ਦਾ ਵੀ ਆ ਦੇਖ ਸਕਦੇ, ਤਾਜੇ ਬੱਚਾ ਜਿਹੜੀ ਭੋਡੀ ਦੀ ਆ। ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀਰ ਜੀ ਇਹ ਵੀ ਪਰਸੋਂ ਦੀ ਸੂਈ ਆ, ਤੁਸੀਂ ਚਾਰ ਦਿਨ ਲਾ ਲਓ।
ਅੱਛਾ, ਇਹਦੇ ਕੋਲ ਬੋਲਾ ਹੀ ਆ ਕਿ ਇੱਕ ਹਿਸਾਬ ਦਾ।
ਤੇ ਹੁਣ ਅੱਜ ਬੋਲਾ ਹੀ ਇਹਦੇ ਕੋਲ ਪੰਜ ਹੋ ਜੇ, ਛੇ ਹੋ ਜੇ, ਦੁੱਧ ਦੇ ਵੀ ਦਸ ਕਿਲੋ ਦੇ ਜੂਗੀ। ਝੋਟੀ ਵੱਡੀ ਆ, ਥੋੜੀਆਂ ਸਾਂਭਣ ਵਾਲੀ ਆ, ਥੋੜੀ ਗਾਂਹ ਨੂੰ ਆ ਤੱਕ, ਪਰ ਇਹੋ ਜਿਹੀ ਦੁੱਧ ਚੰਗਾ ਕੱਢ ਜਾਂਦੀ ਹੁੰਦੀ ਆ।
ਠੀਕ ਹੈ, ਤੋਰ ਦੋ। ਠੀਕ ਹੈ, ਹਾਂਜੀ ਹਾਂਜੀ।
ਕਈ ਵਾਰੀ ਨਿੱਗੇ ਚੱਡੇ ਤਾਂ ਹਾਂ ਥਣ ਬੜਾ ਲੋਕਾ ਲੱਗਾ ਨਾ।
ਕੱਦ ਕਾਠ ਪੱਖੋਂ ਚਲੋ ਚੰਗੀ ਆ ਵੀ।
ਪਾਲੀ ਬੜੀ ਮਿਹਨਤ
ਤੇ ਇਹਦਾ ਫਿਰ ਮੁੱਲ?
ਇਹ ਵੀ ਜੀ ਘਰ ਦੇ ਝੋਟੀ ਲਈ, ਕੱਲ ਹੀ ਲਈ ਹੈ ਜੇ ਮੈਂ।
ਹਾਂਜੀ
ਇਹਨੂੰ ਨਾ ਜਿੱਦਾਂ ਮਾੜਾ ਜਿਹਾ ਅੱਗੇ ਚੋਕਰ ਸੁੱਟ ਲਓ ਜਾਂ ਕੱਲਾ ਹੜਿਆ ਹੀ ਭਾਵੇਂ ਭਾਰਾ ਨਾ ਪਾਓ, ਤੇ ਉਦਾਂ ਬੱਚੇ ਤੇ ਮਿਲਦੀ ਆ, ਉਦਾਂ ਉਹ ਕਹਿੰਦੇ ਨਾਲ ਆਪਾਂ ਗਜਾਈ ਆ ਜ਼ਰੂਰ।
ਹਾਂਜੀ। ਗਜਾਈ ਜਿਹੜੇ ਹਿਸਾਬ ਨਾਲ ਹਨਾ।
ਹਾਂ ਵੀ ਬੱਚਾ ਬੁੱਚਾ ਰੇੜ ਜੇ, ਸਿਆਲ ਆਉਣ ਡਿਆ ਗਾੜੀ ਤੇ ਬੰਦਾ ਥਾਪੀ ਮਾਰ ਕੇ ਬਹਿ ਜਾਂਦਾ,
ਹਾਂਜੀ ਹਾਂਜੀ
ਡੰਗਰ ਲੱਗ ਜਾਂਦੇ।
ਉਹਦੇ ਨਾਲ ਕੋਈ ਨੁਕਸਾਨ ਨਹੀਂ ਇਹਦਾ ਹੈਗਾ, ਵੀ ਚੱਲ ਫਾਇਦਾ ਹੀ ਆ ਵੀ ਬੱਚਾ ਬੁੱਚਾ ਰੇੜ ਜੇ ਤੇ ਬਾਅਦ ਚ।
ਹਾਂਜੀ ਹਾਂਜੀ।
ਇਹ ਵੀ ਝੋਟੀ ਵੀਰ ਜੀ ਮੁੱਲ ਇਹਦਾ ਵੀ ਸੱਤਰ ਹਜ਼ਾਰ ਆ। ਕਿੱਡੀ ਝੋਟੀ ਆ, ਪੈਂਹਠ ਦੀ ਇਹ ਵੀ।
ਅੱਛਾ, ਇਹ ਵੀ ਪੈਂਹਠ ਹਜ਼ਾਰ ਦੀ।
ਵੇਖ ਲਓ ਕਿੱਡੀ ਝੋਟੀ ਆ, ਪੈਂਹਠ ਪੈਂਹਠ ਹੀ ਚੱਲਣ ਡਿਆ ਬਸ, ਉਹ ਝੋਟੀ ਵੱਡੀ ਆ ਥੋੜੀ।
ਅੱਜ ਪੈਂਹਠ ਪੈਂਹਠ ਹੀ ਚੱਲੂਗਾ ਕੰਮ।
ਸਾਰਿਆਂ ਦਾ ਉਹ ਪੈਣ ਤੋਂ ਵੱਧ।
ਠੀਕ ਹੈ ਠੀਕ ਹੈ। ਤੇ ਬਾਕੀ ਚਲੋ ਹਾਂਜੀ ਹਾਂਜੀ, ਇਹ ਆ ਵੀ ਹੈ ਸਾਰੀਆਂ ਝੋਟੀਆਂ ਨਵੀਆਂ ਝੋਟੀਆਂ ਵਾ ਚਲੋ।
ਲਾਉਂਗਾ ਕੀ ਖੋਲੇ ਨਹੀਂ ਆਉਂਦੇ ਵੀਰ ਜੀ ਇੰਨੇ ਦੇ, ਉਹਦੇ ਨਾਲ ਕੋਈ ਟਿਕਟਾਂ ਵਾਲੇ ਮੁੱਲ ਆ, ਮਿੰਟੋ ਮਿੰਟ ਵੇਖਣੀ ਆ। ਨਵੀਆਂ ਛੋਟ ਛਾਟ ਹੀ ਕਰਾਂਗੇ ਬਾਕੀ।
ਤੇ ਗਾਂ ਤਾਜੀ ਸੂਈ ਤੋਂ ਸ਼ੁਰੂਆਤ ਕਰ ਲਈਏ। ਮਗਰ ਇਹਦੇ ਵੱਛੀ ਬੜੀ ਖੂਬਸੂਰਤ ਆ, ਆਹ ਦੇਖ ਸਕਦੇ ਜੇ। ਆਹ ਵੱਛੀ ਆ ਜਿਹੜੀ, ਵੱਛੀ ਬੜੀ ਵਧੀਆ ਆ ਗਈ ਵੀਰ ਜੀ ਇਹਦੇ ਮਗਰ।
ਹਾਂਜੀ ਹਾਂਜੀ ਵੀਰ ਜੀ, ਵਸ਼ੀ ਉਹਨਾਂ ਮੈਨੂੰ ਦੱਸਿਆ ਸੀ, ਚਲ ਮੈਂ ਤਾਂ ਇੰਨੀ ਤੁਹਾਨੂੰ ਪਤਾ ਡੰਗਰ ਲਿਆਉਂਦੇ ਜਾਂਦੇ ਰਹੀਦਾ।
ਹਾਂਜੀ।
ਏ ਬੀ ਐਸ ਤੇ ਪੈਨੀ ਮੇਕਰ ਦਾ ਟੀਕਾ ਮਤਲਬ ਲਵਾਇਆ ਸੀ ਉਹਨਾਂ ਏ ਬੀ ਐਸ ਪੈਨੀ ਮੇਕਰ ਦਾ।
ਅੱਛਾ ਅੱਛਾ, ਪੈਨੀ ਮੇਕਰ ਦੀ ਵੱਛੀ ਆ ਜਿਹੜੀ, ਆਹ ਦੇਖ ਦਿਖਾ ਦਿਓ।
ਹਾਂਜੀ ਹਾਂਜੀ, ਪੈਨੀ ਮੇਕਰ ਦੀ ਵਸ਼ੀ ਆ, ਬਹੁਤ ਚੰਗੀ ਆ। ਠਾਲ ਕੇ ਵਿਖਾ ਦੀ ਇੱਕ ਵਸ਼ੀ ਦਾ ਹੀ ਮੁੱਲ ਕੋਈ ਤੇ ਸੱਚ ਪੁੱਛੇ ਇਹੋ ਜਿਹੇ ਤਾਂ ਬੱਚੇ ਲੋਕੀ ਲੱਭਦੇ ਆ।
ਆਹ ਦੇਖ ਸਕਦੇ ਜੀ, ਬੜੀ ਪਿਆਰੀ ਵੱਛੀ ਆ ਜਿਹੜੀ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ ਹੈ। ਗੁਲਾਬੀ ਅੱਖਾਂ ਵਾ ਤੇ ਗੁਲਾਬੀ ਨੱਕ ਆ ਜਿਹੜੇ, ਆਹ ਦੇਖ ਸਕਦੇ ਜੀ।
ਪਿਓਰ ਆ ਹੈ ਵੀ ਪਿਓਰ ਆ ਪੂਰੀ, ਭਾਵੇਂ ਕੋਈ ਫੋਟੋ ਕੱਢ ਕੇ ਵੇਖ ਲੈ ਪੈਨੀ ਮੇਕਰ ਦੀ, ਕੋਈ ਸ਼ੱਕ ਨਹੀਂ ਹੈਗਾ ਇਹ 'ਚ।
ਠੀਕ ਹੈ ਜੀ, ਆਹ ਦੇਖ ਸਕਦੇ ਜੀ। ਕਿੰਨੇ ਚਿਰ ਦੀ ਸੂਈ ਆ ਇਹ?
ਇਹ ਵੀ ਜੀ ਕੱਲ ਸਵੇਰੇ ਦੋ ਵਜੇ ਸੂਈ, ਕੱਲ ਬਨੇਰੇ।
ਅੱਛਾ, ਠੀਕ ਹੈ, ਠੀਕ ਹੈ।
ਤੇ ਅੱਜ ਦੂਜਾ ਦਿਨ ਲਾ ਲਓ ਤੁਸੀਂ। ਹਾਂਜੀ ਹਾਂਜੀ, ਉਹ ਖਾਲੀ ਖੁੱਲੀ ਕਰਤੀ ਹੈ ਸਵੇਰੇ, ਮੈਂ ਥੋੜੇ ਭਾਲਾਂ ਭੁਲਾਂ ਤੇ ਢਿੱਲੀ ਕਰ ਦਿੰਦੇ, ਸੌਖੀ ਰਹੂ ਬਹਿ ਬੂ ਜਾਊ।
ਇਹ ਤਾਜ਼ੀ ਆ ਕਿ? ਅੱਛਾ, ਆਹ ਦੇਖ ਸਕਦੇ ਭਲਾ ਭੁਲਾ ਜੇ ਪਈਆਂ ਵਾ ਗਾੜੀ ਵੀ ਕੁਛ।
ਹਾਂਜੀ ਹਾਂਜੀ ਹਾਂਜੀ।
ਸੂਆ ਕਿੰਨਵਾਂ ਜੇ ਇਹਦਾ?
ਦੂਜਾ ਜੇ ਉਹਦਾ ਕਹਿਣ ਨੂੰ ਪਹਿਲੇ ਵੀ ਚੱਲ ਜਾਂਦੀ ਹੈ ਦੂਜਾ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੀ ਉਹਨਾਂ ਚੋਇਆ ਪਿਛਲੀ ਵਾਰੀ, ਸੇਵਾ ਉਹਨਾਂ ਦੀ ਇਦਾਂ ਦੀ, ਚਲੋ ਸ਼ੌਂਕ ਉਹਨਾਂ ਨੂੰ ਹੈਗਾ ਸੀ, ਸਤਾਰਾਂ ਕਿਲੋ ਦੁੱਧ ਚੋਇਆ ਨਾ, ਤੇ ਐਤਕਾਂ ਸਤਾਰਾਂ ਕਰਦੇ, ਅਠਾਰਾਂ ਕਰਦੇ, ਪੰਦਰਾਂ ਕਰਦੇ ਦੁੱਧ ਤੇ ਸੇਵਾ ਦਾ।
ਹਾਂਜੀ। ਅੱਛਾ, ਠੀਕ ਆ।
ਹੁਣ ਮੈਂ ਕੀ ਦੱਸ ਸਕਦਾ, ਕੱਲ ਦੀ ਸੂਈ ਆ ਜੀ, ਮੇਰੇ ਕੋਲ ਜਿੰਨਾ ਹੈਗਾ ਮੈਂ ਤਾਂ ਉਹਨਾਂ ਦੱਸੂ।
ਤੋਰੋ ਹਾਂ ਇੱਕ ਵਾਰੀ। ਬਾਕੀ ਇਹ ਆ ਵੀ ਇਹਦੇ ਮਗਰ ਵੱਛੀ ਸਾਂਭਣ ਵਾਲੀ ਆ, ਖੜੇ ਕੋਈ ਉਹ ਜਿਹਨੇ ਵੱਛੀ ਵੀ ਸਾਂਭਣੀ ਆ, ਕਿਉਂਕਿ ਚੰਗੇ ਟੀਕੇ ਦੀ ਵੱਛੀ ਆ, ਮਗਰ ਅੱਗੇ ਚੰਗੀ ਵੈੜ ਤਿਆਰ ਹੋਣੀ ਆ।
ਹੂੰ ਹੂੰ। ਬਾਕੀ ਇਹ ਥੱਲੇ ਦੁੱਧ ਨਹੀਂ ਛੱਡਿਆ ਹੋਊਗਾ, ਕਿਉਂਕਿ ਮੈਂ ਕਿਹਾ ਭਲ ਭੂਲਿਆ ਛੇਤੀ ਲੱਗ ਜੂਗੀ ਤਾਂ ਕਰਕੇ।
ਠੀਕ ਆ, ਲੈ ਜਾਓ। ਉਹਦੇ ਸਾਡੇ ਭਲਾ ਭੁਲਾ ਜੇ ਪਈਆਂ ਵਾ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹ ਵੱਛੀ ਭਾਵੇਂ ਦੇਣ ਨੂੰ ਪੰਜਾਹ ਦੇ ਦਈਏ, ਪਚਵੰਜਾ ਵੀ ਮੰਗ ਲਈਏ, ਤਿੰਨ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ।
ਹਾਂਜੀ। ਅੱਛਾ, ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ।
ਬਾਕੀ ਵਿੱਚੋਂ ਕਰ ਦੋਗੇ ਮਾਨਤਨ।
ਵੱਛੀ ਉਦੋਂ ਦੁੱਧ ਵੀ ਭਾਵੇਂ ਵੀਹ ਕਿਲੋ ਪਾ ਲਏ, ਚੰਗਾ ਕੋਈ ਸੇਵਾ ਕਰੇ, ਇੰਨੇ ਦੀ ਆਉਂਦੀ ਨਹੀਂ ਆ।
ਬਾਕੀ ਇਹ ਆ ਵੀ ਤਾਜੀ ਸੂਈ ਕਰਕੇ
ਉਹ ਬੱਚਾ ਹੀ ਬੜਾ ਚੰਗਾ, ਦਸ ਪੰਦਰਾਂ ਹਜ਼ਾਰ ਦਾ ਤੇ ਹੁਣੇ ਬੱਚਾ ਵਿਕ ਜਾਂਦਾ ਆ।
ਵੱਛ ਵੱਛੀ ਬੜੀ ਪਲੀ ਦਿੱਤੀ ਆ ਇਹਨੇ ਮਗਰ, ਕਾਫੀ ਹਾਈਟ ਲੈਂਥ ਵੱਛੀ ਦੀ ਚੰਗੀ ਆ ਜਿਹੜੇ, ਤੇ ਤਾਜੀ ਸੂਈ ਕਰਕੇ ਥੋੜੀ ਲੱਪੇ ਲੁੱਪੇ ਜਿਹਾ।
ਸਪੈਸ਼ਲ ਆ ਵੱਛੀ। ਹਾਂਜੀ ਹਾਂਜੀ, ਅਜੇ ਕੱਲ ਤੇ ਸੂਈ ਆ। ਹਾਂਜੀ ਹਾਂਜੀ, ਪਰ ਹੈ ਸੀਲ ਆ, ਦੁੱਧ ਤੇ ਇਹੋ ਹੀ ਹੋਣਾ ਹਜੇ, ਤੁਹਾਨੂੰ ਪਤਾ ਬੋਲਾ ਪੰਜ ਛੇ ਕਿਲੋ ਕੇ ਜਿੰਨਾ।
ਹਾਂਜੀ, ਤੇ ਦੁੱਧ ਦੁੱਧ ਤੇ ਇਹਨੇ ਆਉਣਾ ਵਾ। ਠੀਕ ਹੈ ਜੀ। ਤੇ ਜਿਹੜਾ ਵਾ ਹੁਣ ਆਹ ਦੋ ਗਾਵਾਂ ਜਿਹੜੀਆਂ ਰਹਿ ਗਈਆਂ ਵੀ ਤੁਹਾਨੂੰ ਦਿਖਾ ਦਈਏ। ਆਹੀ ਪਹਿਲਾਂ ਆਹ ਵੀਰ ਜੀ ਕਿੰਨਵਾਂ ਸੂਆ ਜੀ ਇਹਦਾ?
ਇਹ ਵੀ ਦੀ ਖੀਰੀ ਏ, ਪਹਿਲੇ ਸੂਏ ਜੇ ਵੱਛੀ ਖੀਰੀ।
ਅੱਛਾ, ਪਹਿਲਾ ਸੂਆ ਤੇ ਮੂੰਹ ਖੀਰੀ ਆ।
ਹਾਂਜੀ, ਵੱਛੀ ਬਹੁਤ ਚੰਗੀ
ਤੋਰ ਦੋ ਫਿਰ ਇਹਨੂੰ। ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਹੈਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ ਸੱਤ ਅੱਠ ਦਿਨ, ਹਫਤਾ ਹੀ ਲਾ ਲਓ ਤੁਸੀਂ।
ਤੇ ਦੰਦ ਵਿਖਾ ਦਈਏ ਤੇ।
ਦੰਦ ਮਾੜੇ ਜਿਹੇ ਵਿਖਾ ਦਿਓ, ਚਲੋ ਸ਼ੱਕ ਨਿਕਲ ਜਾਂਦਾ ਅਗਲੇ। ਪਿਓਰ ਦੁੱਧ ਵਾਲੇ ਦੰਦ,
ਆਹ ਦੇਖ ਸਕਦੇ ਪਿਓਰ ਖੀਰੀ ਆ ਜਿਹੜੀ, ਅਜੇ ਕੋਈ ਦੰਦ ਨਹੀਂ ਤੋੜਿਆ ਇਹਨੇ।
ਦੋਂਦੀ ਲੱਗੀ ਹੋਣੀ ਆ ਪਿਓਰ।
ਇਹ ਖੀਰੀ ਦਾ ਦੰਦ ਤੋੜਿਆ ਹੋਣੀ ਆ ਇਹਨੇ। ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ?
ਜੀ ਇਹੋ ਜਿਹੇ ਬੱਚੇ ਤੁਹਾਨੂੰ ਪਤਾ ਪੈਸਿਆਂ ਨਾਲ ਹੀ ਹੁੰਦੇ ਆ। ਆਹ ਬੱਚਾ ਜੀ ਮਗਰ, ਵੱਛਾ ਮਗਰ ਇਹਦਾ।
ਹਾਂਜੀ ਹਾਂਜੀ। ਹਾਂ, ਵੱਛੇ ਇਕੱਲੇ ਨੇ ਪੱਖਾ ਲਾਇਆ ਜੇ, ਚੰਗਾ ਵੱਛੇ ਨੂੰ ਸਾਂਭਣ ਦੇ, ਬਾਕੀ ਸਾਰੇ ਡੰਗਰ ਉਤਰ ਹੀ ਆ।
ਮੈਂ ਬੱਚੇ ਸੇਵਾ ਕਰੀ ਦੀ, ਲੋਕੀ ਕੱਢਦੇ, ਆਪਾਂ ਸੇਵਾ ਕਰਦੇ ਵੇਲੋ।
ਤੇ ਆਹ ਵੇਖ ਸਕਦੇ ਆਹ ਇਕੱਲਾ ਹੀ ਵੱਛਾ ਬੈਠਾ ਵਾ ਤੇ ਪੱਖਾ ਲਾਇਆ ਸਪੈਸ਼ਲ ਵੱਛੇ ਨੂੰ ਜਿਹੜਾ।
ਠੀਕ ਹੈ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀ ਦੀ ਦਸ ਕਿਲੋ ਆ ਤਿਆਰ।
ਤਿਆਰ ਜਿਹੜਾ?
ਹਾਂ, ਸੱਤ ਦਿਨ ਦੀ ਸੂਈ ਥੱਲੇ। ਦੁੱਧ ਕਰਦੇ ਤੇਰਾਂ, ਦੁੱਧ ਕਰਦੇ ਬਾਰਾਂ, ਦੁੱਧ ਕਰਦੇ ਚੌਦਾਂ।
ਠੀਕ ਹੈ। ਅੱਛਾ।
ਇਹ ਤੁਹਾਡੀ ਸੇਵਾ ਦਾ, ਆਪਾਂ ਜਿੰਨਾ ਸਾਡੇ ਕੋਲ ਹੈਗਾ ਓਨਾ ਦੇਵਾਂਗੇ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਕੱਲ੍ਹ ਨੂੰ ਭਾਵੇਂ ਵੱਛੀ ਦਾ ਪੰਜਾਹ ਕਰੀਏ, ਬਵੰਜਾ ਕਰੀਏ ਜੀ, ਪੈਂਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ। ਅੱਛਾ, ਪੰਤਾਲੀ ਹਜ਼ਾਰ ਦੀ।
ਹੋਰ ਤਿੰਨ ਛੱਡ ਦਾਂਗੇ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਹੁਣ ਜਿਹੜੀ ਕੰਡ ਤੇ ਆ ਗਾਂ ਜੀ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀਰ ਜੀ ਇਹਦੀ ਵੱਛੀ ਉੱਥੋਂ ਲਿਆਂਦੀ ਸੀ ਬਾਹਰੋਂ, ਵੱਛੀ ਤੋਂ ਐ ਵਿਖਾ ਦਿੰਦੇ ਫਿਊਜ਼ ਕਰ ਲਿਓ ਤੁਸੀਂ ਬਾਅਦ ਚੋਂ।
ਠੀਕ ਹੈ।
ਦੁੱਧ ਦੇ ਥੱਲੇ ਸੱਤ ਕਿਲੋ, ਤੁਸੀਂ ਛੇ ਮਿਣ ਕੇ ਦੇਵਾਂਗੇ ਆਪਾਂ।
ਅੱਛਾ।
ਠੰਡੀ ਸੀਲ ਆ, ਭਾੜਾ ਪਾ ਕੇ, ਰੱਸੀ ਪਾ ਕੇ, ਉਦਾਂ ਭਾਵੇਂ ਹੱਥ ਲਾ ਲਓ, ਇਦਾਂ ਕੁਛ ਨਹੀਂ ਕਹਿੰਦੀ।
ਠੀਕ ਆ।
ਉਦਾਂ ਗਜਾਈ ਵੱਛੀ ਨਹੀਂ ਛੱਡਦੇ ਉਹ।
ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਵੱਛੀ ਵਿਖਾ ਦਿੰਦੇ, ਖੋਲ ਕੇ ਥੱਲੇ।
ਕਿੰਨੇ ਕੁ ਚਿਰ ਦੀ ਵੱਛੀ ਇਹਦੇ ਮਗਰ?
ਹੁਣ ਇਹ ਚੌਵਾਂ ਕੁ ਮਹੀਨਿਆਂ ਦੀ ਉੱਚਾ ਬੱਚਾ।
ਅੱਛਾ, ਉੱਚਾ ਬੱਚਾ ਆ।
ਹਾਂ,
ਤੋਰੋ ਹਾਂ ਫਿਰ ਇੱਕ ਵਾਰੀ ਨਾ। ਉੱਚੇ ਬੱਚੇ ਦੀ ਵੱਛੀ ਆ ਜਿਹੜੀ। ਸੱਤ ਕਿਲੋ ਹੈਗਾ ਪੱਕਾ ਦੁੱਧ?
ਛੇ ਲਾ ਲਓ ਤੁਸੀਂ, ਸਾਢੇ ਛੇ ਲਾ ਲਓ, ਘੱਟ ਮੰਨ ਕੇ ਚੱਲ ਲਓ।
ਛੇ ਸੱਤ ਜਿਹੜਾ ਮੰਨ ਕੇ ਚੱਲੋ, ਛੇ ਸਾਢੇ ਛੇ। ਅੱਜ ਲੈ ਜਾਓ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਕੱਲ੍ਹ ਨੂੰ ਭਾਵੇਂ ਵੀਹ ਕਰੀ ਜਾਈਏ, ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਹਾਂ ਹਾਂਜੀ ਹਾਂਜੀ।
ਸਤਾਰਾਂ ਹਜ਼ਾਰ ਦੀ।
ਹੋਰ ਕਰ ਦਾਂਗੇ ਬਾਕੀ ਮਾਨਤਾਨ। ਬਾਕੀ ਵੱਛੀ ਦੋ ਹਜ਼ਾਰ ਦੀ ਤਾਂ ਮਗਰ ਆ।
ਜੈਸ ਨੋ, ਬਿਲਕੁਲ ਬਿਲਕੁਲ ਜੈਸ ਨੋ ਕਰਦਾ।
ਆ ਵੱਛੀ ਦਿਖਾ ਦਈਏ ਮਾੜੀ ਜੀ।
ਦਿਖਾ ਦਈਏ ਫਿਰ।
ਆ ਗਈ।
ਆ ਜਿਹੜੀ ਵੱਛੀ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਫੇਰ ਹੀ ਪਸ਼ੂ ਖਰੀਦੋ। ਜਿੱਥੋਂ ਵੀ ਲੈਣਾ ਵਾ ਆਪਣੇ ਆਪ ਚਵਾਈ ਕਰਕੇ ਤੇ ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ।